ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਵਿੱਚ। ਅੱਜ ਆਪਾਂ ਬਣਾਉਣੇ ਆ ਹੋਮਮੇਡ ਭਿੰਡੀ। ਇਸ ਤਰ੍ਹਾਂ ਸਬਜ਼ੀ ਬਣਾਓ। ਆਪਾਂ ਇੱਕ ਫਰਾਈ ਪੈਨ ਦੇ ਵਿੱਚ ਘੀ ਲੈਤਾ, ਇਸ ਨੂੰ ਥੋੜਾ ਜਿਹਾ ਗਰਮ ਕਰਨਾ। ਹੁਣ ਪਾਵਾਂਗੇ ਜੀਰਾ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਹੁਣ ਕਰਨੇ ਨੇ ਪਿਆਜ਼ ਐਡ। ਪਿਆਜ਼ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾਉਣਾ ਹੈ। ਹੁਣ ਆਪਾਂ ਇਹਦੇ 'ਚ ਕਰਦੇ ਹਾਂ ਭਿੰਡੀ ਐਡ। ਸਾਰੀ ਸਬਜ਼ੀ ਆਪਾਂ ਐਡ ਕਰ ਦੇਣੀ ਇਹਦੇ 'ਚ। ਫਿਰ ਇਹਨੂੰ ਪੰਜ ਤੋਂ ਸੱਤ ਮਿੰਟ ਲਈ ਮਿਕਸ ਕਰਕੇ ਪਕਾਉਣਾ ਹੈ ਬਿਨਾਂ ਮਸਾਲਿਆਂ ਤੋਂ। ਹਾਫ ਕੁੱਕ ਕਰਨੀ ਹੈ ਸਬਜ਼ੀ ਬਿਨਾਂ ਮਸਾਲੇ ਤੋਂ।
ਹਾਫ ਕੁੱਕ ਕਰਨ ਤੋਂ ਬਾਅਦ ਆਪਾਂ ਇਹਦੇ 'ਚ ਮਸਾਲੇ ਐਡ ਕਰਾਂਗੇ। ਨਮਕ, ਮਿਰਚਾਂ। ਮਿਰਚਾਂ ਆਪਾਂ ਥੋੜ੍ਹੀ ਰੱਖਾਂਗੇ, ਆਪਾਂ ਗ੍ਰੀਨ ਮਿਰਚਾਂ, ਹਰੀਆਂ ਮਿਰਚਾਂ ਕੱਟੀਆਂ ਹੋਈਆਂ ਨੇ ਇਹ 'ਚ। ਹਲਦੀ, ਮਸਾਲੇ ਪਾਉਣ ਤੋਂ ਬਾਅਦ ਆਪਾਂ ਨੇ ਸੱਤ ਤੋਂ ਅੱਠ ਮਿੰਟ ਤੱਕ ਸਬਜ਼ੀ ਨੂੰ ਮਿਕਸ ਕਰਕੇ ਕੁੱਕ ਕਰਨਾ, ਤਾਂ ਜੋ ਮਸਾਲੇ ਚੰਗੀ ਤਰ੍ਹਾਂ ਰਚ ਜਾਣ ਸਬਜ਼ੀ 'ਚ। ਰਚ ਗਏ ਨੇ ਸਬਜ਼ੀ 'ਚ ਮਸਾਲੇ, ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ। ਸਬਜ਼ੀ ਰੈਡੀ ਆ ਆਪਣੀ ਚੰਗੀ ਤਰ੍ਹਾਂ। Thanks for watching my channel.